ਦੋਸਤੋ, ਕੁਝ ਦਿਨ ਪਹਿਲਾਂ ਸ਼ਹੀਦੀ ਦਿਹਾੜਿਆਂ ਦਰਮਿਆਨ ਅਨੰਦਪੁਰ ਸਾਹਿਬ ਵਿਖੇ ਟੋਪੀਆਂ ਵਾਲਾ ਮਸਲਾ ਸੋਸ਼ਲ ਮੀਡੀਆ ਤੇ ਕਾਫੀ ਚੱਲਿਆ ਸੀ ਤੇ ਇਸ ਵਿਸ਼ੇ ਤੇ ਬਹੁਤ ਸਾਰੇ ਵਿਦਵਾਨਾਂ ਨੇ ਆਪੋ ਆਪਣੇ ਵਿਚਾਰ ਸਾਂਝੇ ਕੀਤੇ ਸਨ। ਪਰ ਆਪਣਾ ਵਿਸ਼ਾ ਉਸ ਨਾਲ ਰਲਦਾ ਮਿਲਦਾ ਹੀ ਹੈ ਕਿ ਕੱਲ੍ਹ ਮੈਂ ਇੱਕ ਸਿੰਘ ਦੀ ਵੀਡੀਓ ਵੇਖੀ, ਜਿਸ ਵਿੱਚ ਉਹ ਕਹਿ ਰਿਹਾ ਸੀ ਕਿ ਟੋਪੀਆਂ ਦੀ ਜਗ੍ਹਾ ਸਿੱਖ ਕਿਸੇ ਟੋਪੀ ਵਾਲੇ ਦਾ ਸਿਰ ਕੱਟ ਕੇ ਟੰਗ ਲੈਂਦੇ ਤਾਂ ਜ਼ਿਆਦਾ ਚੰਗਾ ਹੁੰਦਾ। ਪਰ ਮੈਂ ਉਸ ਭਲੇ ਵਿਅਕਤੀ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਸਿੱਖਿਆ ਸਾਨੂੰ ਗੁਰੂ ਸਾਹਿਬਾਨ ਨੇ ਦਿੱਤੀ, ਉਸ ਦਾ ਤੇਰੇ ਵਰਗਿਆਂ ਤੇ ਅਸਰ ਕਿਉਂ ਨਹੀਂ ਹੁੰਦਾ? ਜਾਂ ਫਿਰ ਤੁਸੀਂ ਲੋਕ ਗੁਰੂ ਸਾਹਿਬ ਦੇ ਦੱਸੇ ਰਾਹਾਂ ਤੇ ਤੁਰਨਾ ਹੀ ਨਹੀਂ ਚਾਹੁੰਦੇ, ਕਿਉਂਕਿ ਗੁਰੂ ਸਾਹਿਬਾਨ ਨੇ ਸਾਨੂੰ ਸਰਬੱਤ ਦੇ ਭਲੇ ਦੀ ਸਿੱਖਿਆ ਦਿੱਤੀ ਸੀ, ਪਰ ਤੇਰੇ ਵਰਗੇ ਲੋਕ ਮੂੰਹਾਂ ਵਿੱਚੋਂ ਜ਼ਹਿਰ ਉਗਲ ਕੇ ਸਮਾਜ ਵਿੱਚ ਸਿੱਖਾਂ ਦੇ ਕਿਰਦਾਰ ਨੂੰ ਡੋਬਣ ਦਾ ਕੰਮ ਕਰਦੇ ਹਨ। ਜਿਨ੍ਹਾਂ ਭੁਜੰਗੀਆਂ ਨੇ ਸ਼ਹੀਦੀ ਦਿਹਾੜੇ ਵਕਤ ਟੋਪੀਆਂ ਉਤਾਰੀਆਂ ਸਨ, ਉਹ sikh dharm ਦੀ ਸਿੱਖਿਆ ਪੱਖੋਂ ਅਧੂਰੇ ਹਨ ਤੇ ਉਹਨਾਂ ਨੂੰ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਪੜ੍ਹਨ ਤੇ ਸਮਝਣ ਦੀ ਜ਼ਰੂਰਤ ਹੈ, ਪਰ ਉਹਨਾਂ ਨੂੰ ਸਿੱਖਿਆ ਦੇਣ ਦੀ ਬਜਾਏ ਕੱਟੜ ਸ਼ਬਦਾਂ ਨਾਲ ਉਕਸਾਉਣਾ ਨੁਕਸਾਨਦਾਇਕ ਸਿੱਧ ਹੋ ਸਕਦਾ ਹੈ। ਸਿੱਖ ਕੌਮ ਹਿੰਸਕ ਕੌਮ ਨਹੀਂ। ਤੇਰੇ ਵਰਗਿਆਂ ਦੇ ਹਿੰਸਕ ਸ਼ਬਦ ਸਿੱਖ ਕੌਮ ਦੇ ਫਲਸਫੇ ਦੇ ਉਲਟ ਨੇ। sikh dharm ਕਿਰਤੀ, ਵੰਡ ਛਕਣਾ, ਮਜ਼ਲੂਮਾਂ ਦੀ ਰਾਖੀ ਕਰਨੀ ਤੇ ਸਰਬੱਤ ਦੇ ਭਲੇ ਦੀ ਮੰਗ ਕਰਦਾ ਹੈ। sikh dharm ਵਿੱਚ ਬਦਲੇ ਦੀ ਭਾਵਨਾ ਜਾਂ ਕ੍ਰੋਧ ਲਈ ਕੋਈ ਥਾਂ ਨਹੀਂ। ਬੱਚੇ ਸਮਾਜ ਦਾ ਭਵਿੱਖ ਹੁੰਦੇ ਨੇ। ਉਹ ਜੋ ਸੁਣਦੇ, ਵੇਖਦੇ ਅਤੇ ਸਿੱਖਦੇ ਨੇ, ਉਹੀ ਉਹਨਾਂ ਦੀ ਸੋਚ ਦਾ ਨੀਂਹ ਬਣਦੀ ਹੈ। ਜੇਕਰ ਅਸੀਂ ਉਹਨਾਂ ਨੂੰ ਗਲਤ ਜਾਂ ਅਧੂਰੀ ਜਾਣਕਾਰੀ ਦੇ ਕੇ ਉਕਸਾਉਂਦੇ ਹਾਂ, ਤਾਂ ਇਹ ਨਾ ਸਿਰਫ ਉਹਨਾਂ ਦੀ ਸੋਚ ਨੂੰ ਭੜਕਾਉਂਦਾ ਹੈ, ਸਗੋਂ ਸਮਾਜ ਲਈ ਵੀ ਖਤਰਨਾਕ ਸਾਬਤ ਹੋ ਸਕਦਾ ਹੈ। ਅੱਜ ਕੱਲ੍ਹ ਸੋਸ਼ਲ ਮੀਡੀਆ ਅਫਵਾਹਾਂ, ਅਧੂਰੀ ਜਾਣਕਾਰੀ ਅਤੇ ਸੱਚਾਈਆਂ ਤੋਂ ਪਰੇ ਬੱਚਿਆਂ ਤੱਕ ਬਹੁਤ ਤੇਜ਼ੀ ਨਾਲ ਵਧ ਰਹੇ ਹਨ। ਜਦੋਂ ਵੱਡੇ ਹੀ ਗਲਤ ਗੱਲਾਂ ਨੂੰ ਸੱਚ ਵਾਂਗ ਪੇਸ਼ ਕਰਦੇ ਹਨ, ਤਾਂ ਬੱਚੇ ਉਹਨਾਂ ਤੇ ਆਸਾਨੀ ਨਾਲ ਵਿਸ਼ਵਾਸ ਕਰ ਲੈਂਦੇ ਹਨ। ਇਸ ਨਾਲ ਉਹਨਾਂ ਵਿੱਚ ਨਫ਼ਰਤ, ਡਰ, ਹਿੰਸਕ ਸੋਚ ਜਾਂ ਗਲਤ ਰਸਤੇ ਵੱਲ ਰੁਝਾਨ ਪੈਦਾ ਹੋ ਸਕਦਾ ਹੈ। ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਸਿੱਖ ਕੌਮ ਦੇ, ਬਲਕਿ ਸਾਰੇ ਹੀ ਪੰਜਾਬ ਦੇ ਬੱਚਿਆਂ ਨੂੰ ਸਹੀ, ਸਪਸ਼ਟ ਤੇ ਤੱਥਾਂ ਦੇ ਆਧਾਰਿਤ ਜਾਣਕਾਰੀ ਦਈਏ। ਉਹਨਾਂ ਨੂੰ ਸਵਾਲ ਪੁੱਛਣ, ਤਰਕ ਕਰਨ ਅਤੇ ਸੱਚ ਝੂਠ ਦੀ ਪਰਖ ਕਰਨ ਦੀ ਆਦਤ ਪਾਈਏ। ਡਰਾਉਣੀਆਂ ਕਹਾਣੀਆਂ, ਝੂਠੇ ਦਾਅਵੇ ਜਾਂ ਫਿਰ ਨਫ਼ਰਤ ਭਰੇ ਵਿਚਾਰਾਂ ਨਾਲ ਉਕਸਾਉਣਾ ਬੱਚਿਆਂ ਦੇ ਭਵਿੱਖ ਨਾਲ ਖੇਡਣ ਦੇ ਬਰਾਬਰ ਹੈ।
ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਧੱਕੇ ਕਰਕੇ ਧਰਮ ਨਹੀਂ ਫਲਦੇ। ਸਾਨੂੰ ਗੁਰੂ ਸਾਹਿਬਾਨਾਂ ਨੇ ਇਹ ਨਹੀਂ ਸਿਖਾਇਆ। ਇਹ ਪੰਥ ਸਾਰੇ ਸਿੱਖ ਜਗਤ ਦਾ ਪੰਥ ਹੈ। ਇੱਥੇ ਜਣਾ ਖਣਾ ਉੱਠ ਕੇ ਸਿੱਖੀ ਦਾ ਠੇਕੇਦਾਰ ਬਣ ਜਾਂਦਾ ਹੈ, ਪਰ ਬਾਬੇ ਨਾਨਕ ਦੀ ਸਿੱਖਿਆ ਬਾਰੇ ਕੁਝ ਵੀ ਨਹੀਂ ਜਾਣਦਾ। ਬਸ ਦਾੜ੍ਹਾ ਸਜਾ ਕੇ ਕਈ ਮੂਰਖ ਲੋਕ ਜੋ ਮੂੰਹ ਆਇਆ ਊਲ ਜਲੂਲ ਬੋਲ ਕੇ sikh dharm ਦੀ ਕਦਰ ਘਟਾਉਂਦੇ ਨੇ। ਅਜਿਹੇ ਲੋਕ ਸਾਨੂੰ ਬਰਦਾਸ਼ਤ ਨਹੀਂ, ਜੋ ਗੁਰੂ ਸਾਹਿਬਾਨਾਂ ਦੀ ਵਿਚਾਰਧਾਰਾ ਦੇ ਉਲਟ ਚੱਲਦੇ ਹੋਣ। ਹੋ ਸਕਦਾ ਹੈ ਕਿ ਇਹ ਸਿੱਖ ਹੋਣ ਹੀ ਨਾ, ਕਿਸੇ ਹੋਰ ਵਿਚਾਰਧਾਰਾ ਦੇ ਲੋਕਾਂ ਦੇ ਖੜ੍ਹੇ ਕੀਤੇ ਬੁੱਤ ਹੋਣ। ਸਿੱਖੀ ਧਰਮ ਤਾਂ ਮਨੁੱਖਤਾ, ਸੇਵਾ ਅਤੇ ਸਮਾਨਤਾ ਦਾ ਧਰਮ ਹੈ। ਇਸ ਧਰਮ ਦੀ ਆਤਮਾ ਵਿੱਚ ਸਰਬੱਤ ਦੇ ਭਲੇ ਦੀ ਭਾਵਨਾ ਵਸੀ ਹੋਈ ਹੈ। ਇਸ ਦਾ ਅਰਥ ਹੈ ਸਾਰੇ ਸੰਸਾਰ ਦੀ ਭਲਾਈ ਦੀ ਕਾਮਨਾ ਕਰਨਾ। ਸਿੱਖੀ ਵਿੱਚ ਇਨਸਾਨ ਦੀ ਭਲਾਈ ਨੂੰ ਕੇਵਲ ਆਪਣੇ ਤੱਕ ਸੀਮਤ ਨਹੀਂ ਰੱਖਿਆ ਜਾਂਦਾ, ਸਗੋਂ ਪੂਰੀ ਮਨੁੱਖਤਾ, ਜੀਵ ਜੰਤੂਆਂ ਅਤੇ ਕੁਦਰਤ ਤੱਕ ਫੈਲਾਇਆ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਪਰਮਾਤਮਾ ਸਾਰਿਆਂ ਵਿੱਚ ਵਸਦਾ ਹੈ। ਜਦੋਂ ਪਰਮਾਤਮਾ ਹਰ ਇੱਕ ਦੇ ਅੰਦਰ ਹੈ, ਤਾਂ ਫਿਰ ਕਿਸੇ ਨਾਲ ਭੇਦ ਭਾਵ ਕਰਨਾ ਜਾਂ ਕਿਸੇ ਦਾ ਅਹਿਤ ਸੋਚਣਾ ਗੁਰਮਤਿ ਦੇ ਖਿਲਾਫ ਹੈ। ਇਸ ਲਈ ਅਰਦਾਸ ਦੇ ਅੰਤ ਵਿੱਚ ਸਿੱਖ ਹਰ ਰੋਜ਼ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਕਹਿ ਕੇ ਪੂਰੇ ਸੰਸਾਰ ਦੀ ਖੁਸ਼ਹਾਲੀ ਦੀ ਅਰਦਾਸ ਕਰਦਾ ਹੈ। ਇਸ ਪੰਕਤੀ ਸਿੱਖੀ ਦੀ ਉੱਚੀ ਸੋਚ ਅਤੇ ਵਿਸ਼ਾਲ ਦ੍ਰਿਸ਼ਟੀ ਨੂੰ ਦਰਸਾਉਂਦੀ ਹੈ। ਸਰਬੱਤ ਦੇ ਭਲੇ ਦੀ ਸੋਚ ਸਿਰਫ ਬੋਲਾਂ ਤੱਕ ਸੀਮਤ ਨਹੀਂ, ਸਗੋਂ ਕਰਮਾਂ ਵਿੱਚ ਵੀ ਵਿਖਾਈ ਦਿੰਦੀ ਹੈ। ਲੰਗਰ ਦੀ ਪ੍ਰਥਾ ਇਸ ਦੀ ਸਭ ਤੋਂ ਵੱਡੀ ਉਦਾਹਰਨ ਹੈ, ਜਿੱਥੇ ਜਾਤ, ਧਰਮ, ਅਮੀਰ ਗਰੀਬ ਦਾ ਕੋਈ ਭੇਦ ਨਹੀਂ ਕੀਤਾ ਜਾਂਦਾ। ਅਜਿਹੇ ਵਿੱਚ ਹੋ ਸਕਦਾ ਹੈ ਕਿ ਕੁਝ ਟੋਪੀਆਂ ਵਾਲੇ ਵੀ ਕਿਸੇ ਹੋਰ ਧਰਮ ਨਾਲ ਸੰਬੰਧਿਤ ਹੋਣ। ਹਰ ਕੋਈ ਇੱਕ ਪੰਕਤੀ ਵਿੱਚ ਬੈਠ ਕੇ ਇਹੋ ਜਿਹਾ ਭੋਜਨ ਪ੍ਰਾਪਤ ਕਰਦਾ ਹੈ। ਇਹ ਪ੍ਰਥਾ ਮਨੁੱਖਤਾ ਵਿੱਚ ਸਮਾਨਤਾ ਅਤੇ ਭਾਈਚਾਰੇ ਦੀ ਭਾਵਨਾ ਨੂੰ ਪੈਦਾ ਕਰਦੀ ਹੈ। ਸਿੱਖ ਇਤਿਹਾਸ ਦੀ ਸਰਬੱਤ ਦੇ ਭਲੇ ਦੀ ਸੋਚ ਨਾਲ ਭਰਪੂਰ ਚੱਲਦਾ ਆ ਰਿਹਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਧਰਮ ਦੀ ਆਜ਼ਾਦੀ ਲਈ ਸੀ, ਨਾ ਕਿ ਕੇਵਲ ਸਿੱਖਾਂ ਲਈ, ਸਗੋਂ ਸਾਰੀ ਮਨੁੱਖਤਾ ਦੇ ਲਈ ਸੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਜ਼ੁਲਮ ਦੇ ਖਿਲਾਫ ਖੜ੍ਹ ਕੇ ਸੱਚ ਅਤੇ ਇਨਸਾਫ ਦੀ ਰੱਖਿਆ ਕੀਤੀ। ਉਹਨਾਂ ਨੇ ਇਹ ਨਹੀਂ ਸੋਚਿਆ ਕਿ ਕੌਣ ਟੋਪੀ ਵਾਲਾ ਹੈ ਤੇ ਕੌਣ ਟੋਪੀ ਵਾਲਾ ਨਹੀਂ। ਇਹ ਸਾਰੀਆਂ ਘਟਨਾਵਾਂ ਸਿੱਖੀ ਦੇ ਉਸ ਮੂਲ ਸਿਧਾਂਤ ਨੂੰ ਦਰਸਾਉਂਦੀਆਂ ਹਨ, ਜਦ ਕਿ ਕਿਸੇ ਨਾਲ ਅਨਿਆਏ ਹੋਵੇ ਤਾਂ ਉਸ ਦੇ ਹੱਕ ਵਿੱਚ ਖੜ੍ਹੇ ਹੋਣਾ ਹੀ ਸਰਬੱਤ ਦਾ ਭਲਾ ਹੈ। ਅੱਜ ਦੇ ਸਮੇਂ ਵਿੱਚ ਵੀ sikh kaum ਦੁਨੀਆ ਭਰ ਵਿੱਚ ਕੁਦਰਤੀ ਆਫਤਾਂ, ਭੁੱਖਮਰੀ ਜਾਂ ਸੰਕਟ ਦੇ ਸਮੇਂ ਬਿਨਾਂ ਕਿਸੇ ਭੇਦਭਾਵ ਦੇ ਸੇਵਾ ਕਰਦੀ ਨਜ਼ਰ ਆਉਂਦੀ ਹੈ। ਇਹ ਸੇਵਾ ਭਾਵਨਾ ਸਿੱਖੀ ਦੀ ਅਸਲੀ ਪਛਾਣ ਹੈ, ਜੋ ਵੰਡ ਛਕੋ, ਨਾਮ ਜਪੋ, ਕਿਰਤ ਕਰੋ ਦੇ ਸਿਧਾਂਤ ਨੂੰ ਜੀਵਨ ਵਿੱਚ ਉਤਾਰਦੀ ਹੈ। ਇਸੇ ਤਰ੍ਹਾਂ ਸਿੱਖੀ ਧਰਮ ਵਿੱਚ ਸਰਬੱਤ ਦੇ ਭਲੇ ਦੀ ਭਾਵਨਾ ਮਨੁੱਖ ਨੂੰ ਸਿਰਫ ਆਪਣੀ ਭਲਾਈ ਨਹੀਂ, ਸਗੋਂ ਪੂਰੇ ਸੰਸਾਰ ਦੀ ਭਲਾਈ ਬਾਰੇ ਸੋਚਣ ਦੀ ਪ੍ਰੇਰਨਾ ਦਿੰਦੀ ਹੈ। ਇਹ ਸਿੱਖਿਆ ਮਨੁੱਖ ਨੂੰ ਨਿਰਸਵਾਰਥ, ਦਿਆਲੂ ਅਤੇ ਇਨਸਾਫ ਪਸੰਦ ਬਣਾਉਂਦੀ ਹੈ। ਜਦੋਂ ਇਨਸਾਨ ਇਸ ਸੋਚ ਨਾਲ ਜਿਉਂਦਾ ਹੈ, ਤਦੋਂ ਹੀ ਅਸਲੀ ਅਰਥਾਂ ਵਿੱਚ ਸਰਬੱਤ ਦਾ ਭਲਾ ਸੰਭਵ ਹੋ ਸਕਦਾ ਹੈ। ਅਜਿਹੀ ਸਿੱਖਿਆ ਸਾਨੂੰ ਗੁਰੂ ਸਾਹਿਬਾਨਾਂ ਨੇ ਦਿੱਤੀ ਹੈ ਤੇ ਅੱਜ ਕੱਲ੍ਹ ਦੇ ਕੁਝ ਲੋਕ ਅਜਿਹੀ ਸਿੱਖਿਆ ਦੇ ਉਲਟ ਹੋ ਕੇ ਬੱਚਿਆਂ ਨੂੰ ਜਾਂ ਨੌਜਵਾਨਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰਦੇ ਹਨ, ਜੋ ਸਾਡੇ ਸਿੱਖੀ ਫਲਸਫੇ ਦੇ ਬਿਲਕੁਲ ਉਲਟ ਹੈ। ਗੁਰੂ ਸਾਹਿਬਾਨਾਂ ਨੇ ਕਦੇ ਵੀ ਕਿਸੇ ਨੂੰ ਭੜਕਾ ਕੇ ਜਾਂ ਸਾਡੇ ਯੋਧਿਆਂ ਨੇ ਕਦੇ ਵੀ ਕਿਸੇ ਨੂੰ ਭੜਕਾ ਕੇ ਮੋਹਰੇ ਨਹੀਂ ਕੀਤਾ, ਬਲਕਿ ਖੁਦ ਆਪ ਅੱਗੇ ਹੋ ਕੇ ਅਨਿਆਂ ਦੇ ਖਿਲਾਫ, ਜ਼ੁਲਮ ਦੇ ਖਿਲਾਫ ਜੰਗ ਲੜੀ ਹੈ। ਸੋ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ।